ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਮਹਿਮਾ ਖਾਲਸਾ ਜੀ ਕੀਤੀ ਨਹੀਂ ਜਾ ਸਕਦੀ। ਐਸੇ ਸਮਰੱਥ, ਐਸੇ ਦਿਆਲੂ ਕਿਰਪਾਲੂ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਸਦਾ ਨਮਸਕਾਰ ਮਹਾਰਾਜ ਦੇ ਚਰਨਾਂ ਉੱਤੇ ਕਰਦੇ ਰਹੀਏ, ਕਿਉਂਕਿ ਸਤਿਗੁਰ ਦੇ ਚਰਨਾਂ ਉੱਤੇ ਕੀਤੀ ਹੋਈ ਨਮਸਕਾਰ ਖਾਲਸਾ ਜੀ ਪੁੱਠੇ ਹੋਏ ਲੇਖਾਂ ਨੂੰ ਸਿੱਧੇ ਕਰ ਦਿੰਦੀ ਹੈ, ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜੋ ਸੁੱਖ ਹੈ ਨਾ ਖਾਲਸਾ ਜੀ, ਉਹ ਸ੍ਰਿਸ਼ਟੀ ਉੱਤੇ ਕਿਸੇ ਬੰਦੇ ਨੂੰ ਨਹੀਂ ਹੈ। ਚਾਹੇ ਕੋਈ ਰਾਜਾ ਬਣ ਜਾਵੇ ਸਾਰੀ ਧਰਤੀ ਦਾ, ਉਹਦੇ ਹਿਰਦੇ ਵਿੱਚ ਵੀ ਸ਼ਾਂਤੀ ਨਹੀਂ ਆ ਸਕਦੀ। ਚਾਹੇ ਕੋਈ ਸ਼ਾਹੂਕਾਰ ਬਣ ਜਾਵੇ, ਕੋਈ ਵੱਡਾ ਧਨਾਢ ਬਣ ਜਾਵੇ, ਵੱਡੀ ਸ਼ਕਤੀ ਵਾਲਾ ਕੋਈ ਬਲੀ ਬਣ ਜਾਵੇ, ਜੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਪਿਆਰ ਨਹੀਂ, ਨਾਮ ਨਹੀਂ, ਤੇ ਫਿਰ ਖਾਲਸਾ ਜੀ ਇਹ ਜਿਹੜੀ ਦੇਹੀ ਹੈ ਖੋਟੀ ਹੈ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਖਾਲਸਾ ਜੀ ਕਲਯੁਗ ਵਿੱਚ ਮਹਾਰਾਜ ਕਰਵਾ ਰਹੇ। ਸ਼ਹੀਦਾਂ ਫੌਜਾਂ ਦੀ ਵੱਡੀ ਮਹਿਮਾ ਕਲਗੀਧਰ ਪਾਤਸ਼ਾਹ ਜੀ ਕਰਾ ਰਹੇ। ਅੱਜ ਤੋਂ ਕੁਝ 5-7 ਸਾਲ ਪਹਿਲਾਂ ਇਹ ਸਥਾਨਾਂ ਤੇ ਮਹਿਮਾ ਉਹਨਾਂ ਨੂੰ ਪਤਾ ਸੀ ਜਿਹੜੇ ਜਾਂਦੇ ਸਨ, ਨਹੀਂ ਤੇ ਬਹੁਤੀ ਲੁਕਾਈ ਮਹਾਰਾਜ ਵੱਲ ਨੂੰ ਨਹੀਂ ਸੀ ਜਾਂਦੀ। ਸੋ ਅੱਜ ਮਹਾਰਾਜ ਦੀ ਐਸੀ ਕਿਰਪਾ, ਐਸੀ ਲੀਲਾ, ਕੋਈ ਖੇਡ ਮਹਾਰਾਜ ਰਚ ਰਹੇ ਕਿ ਆਪਣੇ ਸਿੰਘਾਂ ਦੀ ਮਹਿਮਾ ਸਤਿਗੁਰੂ ਜੀ ਕਰਵਾ ਰਹੇ, ਕਿਉਂਕਿ ਐਸੇ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਨੂੰ ਭਾਈ ਨਾਮ ਜਿਹਦਾ ਜਪਣ ਨਾਲ ਜਨਮਾਂ ਦੇ ਵਿਕਾਰ ਖਤਮ ਹੋ ਜਾਂਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਨ ਨਾਲ। ਸੋ ਖਾਲਸਾ ਜੀ, ਜਿਹੜੇ ਵਿਕਾਰਾਂ ਵਿੱਚ ਅਸੀਂ ਅਪਵਿੱਤਰ ਹੋਏ ਹੋਏ ਸਾਂ, ਗ੍ਰਸੇ ਹੋਏ ਸਾਂ, ਗੁਰੂ ਸਾਹਿਬ ਦੀ ਕਿਰਪਾ ਨਾਲ ਮਹਾਰਾਜ ਕੱਢ ਸਕਦੇ, ਮਹਾਰਾਜ ਤੋਂ ਬਿਨਾਂ ਨਹੀਂ ਕੋਈ ਕੱਢ ਸਕਦਾ। ਅਬ ਹਰਿ ਰਾਖਣਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਬਿਦਾਰਿਆ। ਮਹਾਰਾਜ ਨੂੰ ਯਾਦ ਕੀਤਿਆਂ ਜਨਮਾਂ ਜਨਮਾਂਤਰਾਂ ਦੀ ਮੈਲ ਉਤਰਦੀ ਹੈ। ਮਹਾਰਾਜ ਕਹਿੰਦੇ ਵਿਕਾਰਾਂ ਵਿੱਚ ਡਿੱਗੇ ਹੋਏ ਮਨੁੱਖਾਂ ਨੂੰ ਸਤਿਗੁਰੂ ਜੀ ਖੜ੍ਹੇ ਕਰ ਦਿੰਦੇ ਹਿਰਦੇ ਵਿੱਚ ਪ੍ਰੇਮ ਦੇ ਕੇ। ਸੋ ਸਾਰੇ ਹੀ ਰੋਗ ਜਿਹੜੇ ਹਉਮੈ ਦੇ ਰੋਗ, ਵੱਡੇ ਵੱਡੇ ਰੋਗ ਖਾਲਸਾ ਜੀ ਸਾਰੇ ਖਤਮ ਹੋ ਜਾਂਦੇ। ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਗੁਰੂ ਦੀ ਸ਼ਰਨ ਵਿੱਚ ਜਾ ਕੇ, ਗੁਰੂ ਜੀ ਦੀ ਮਹਿਮਾ ਸੁਣ ਕੇ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਕਾਮ ਕ੍ਰੋਧ ਲੋਭ ਸਾਰੇ ਖਤਮ ਹੋ ਜਾਂਦੇ, ਆਪੋ ਆਪਣੇ ਟਿਕਾਣੇ ਤੇ ਆ ਜਾਂਦੇ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਐਡੇ ਦਿਆਲੂ ਕਿਰਪਾਲੂ ਨੇ। ਕੱਲਾ ਨਾਮ ਨਾ ਜਪਣ ਨਾਲ ਬੰਦਾ ਆਪ ਨਹੀਂ ਤਰਦਾ, ਆਪਣੇ ਸੰਗੀ ਵੀ ਤਾਰ ਲੈਂਦਾ। ਸਤਿਗੁਰੂ ਕਹਿੰਦੇ, ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਨਾਮ ਜਪ ਕੇ, ਉਹਦਾ ਸਿਮਰਨ ਅਭਿਆਸ ਕਰਕੇ ਬੰਦਾ ਆਪ ਨਹੀਂ ਤਰਦਾ, ਆਪਣੇ ਸੰਗੀਆਂ ਨੂੰ ਵੀ ਤਾਰ ਲੈਂਦਾ। ਐਸਾ ਸੱਚੇ ਪਾਤਸ਼ਾਹ ਜੀ ਦਾ ਖਾਲਸਾ ਜੀ ਸਰੂਪ ਹੈ, ਬਿਰਦ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਣਾ ਵੀ ਕੀਤਾ ਕਿ ਭਾਈ ਜੇ ਕਿਤੇ ਔਂਕੜ ਬਣਦੀ ਹੈ, ਕਿਸੇ ਪ੍ਰਕਾਰ ਦਾ ਕੋਈ ਦੁੱਖ ਤਕਲੀਫ ਜੀਵਨ ਵਿੱਚ ਆ ਜਾਂਦਾ ਹੈ, ਕਿਉਂਕਿ ਖਾਲਸਾ ਜੀ ਜ਼ਿੰਦਗੀ ਵਿੱਚ ਦੋਵੇਂ ਰਾਹ ਨੇ, ਕਦੇ ਉਤਾਰ ਚੜ੍ਹਾਵ ਆਉਂਦੇ ਨੇ, ਕਦੇ ਦੁੱਖ ਆਉਂਦੇ ਨੇ, ਕਦੇ ਸੁੱਖ ਆਉਂਦੇ ਨੇ। ਜਿਸ ਵੇਲੇ ਦੁੱਖਾਂ ਵਿੱਚ ਮਨ ਗਰਸਿਆ ਜਾਵੇ, ਬੰਦਾ ਡਿੱਗ ਪੈਂਦਾ ਹੈ, ਡੋਲ ਜਾਂਦਾ, ਟੁੱਟ ਜਾਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਸਾਰੀਆਂ ਜਿਹੜੀਆਂ ਬਿਮਾਰੀਆਂ ਦੀ ਇੱਕੋ ਹੀ ਦਵਾਈ ਹੈ, ਜੇ ਕੋਈ ਉਹਨਾਂ ਮੰਤਰ ਨੂੰ ਜਪ ਲਵੇ, ਸਤਿਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ। ਸ਼ਰਧਾ ਮਹਾਰਾਜ ਤੇ ਬਣਾ ਕੇ ਇਹ ਮੰਤਰਾਂ ਦਾ ਕੋਈ ਜਾਪ ਕਰ ਲਵੇ, ਸਤਿਗੁਰੂ ਜੀ ਦੀ ਕਿਰਪਾ ਵਰਤ ਜਾਂਦੀ। ਉਹ ਕਿਹੜੇ ਮੰਤਰ ਨੇ? ਸਤਿਗੁਰ ਕਹਿੰਦੇ ਔਖਦ ਮੰਤਰ ਮੂਲ ਮਨ ਏਕੈ। ਸਤਿਗੁਰ ਸੱਚੇ ਪਾਤਸ਼ਾਹ ਦਾ ਬੋਲ ਹੈ ਕਿ ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਸੱਚੇ ਪਾਤਸ਼ਾਹ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਮੰਤਰ ਸਾਰੇ ਮੰਤਰਾਂ ਦਾ ਮੂਲ ਮੰਤਰ ਹੈ, ਇਹਦੇ ਤੋਂ ਵੱਡਾ ਮੰਤਰ ਕੋਈ ਨਹੀਂ ਖਾਲਸਾ ਜੀ। ਚਾਹੇ ਉਹ ਅਧਿਆਤਮਿਕ ਰਸਤੇ ਦੇ ਮੰਤਰ ਹੋਣ, ਚਾਹੇ ਕਾਲੇ ਇਲਮ ਦੇ ਮੰਤਰ ਹੋਣ, ਚਾਹੇ ਹੋਰ ਕਿਸੇ ਪ੍ਰਕਾਰ ਦੇ ਮੰਤਰ ਹੋਣ, ਸਾਰੇ ਮੰਤਰਾਂ ਦਾ ਸ਼੍ਰੋਮਣੀ ਰਾਜਾ ਮੰਤਰ ਹੈ ਮੂਲ ਮੰਤਰ, ਜਿਹੜਾ ਅਸੀਂ ਖਾਲਸਾ ਜੀ ਸਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਅਕਾਲ ਪੁਰਖ ਨੇ ਦਿੱਤਾ। ਮਹਾਰਾਜ ਨੂੰ ਮਿਲਿਆ ਸੀ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਥੋਂ ਤੱਕ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਅਕਾਲ ਪੁਰਖ ਜੀਆਂ ਨੇ ਦਿੱਤਾ। ਫਿਰ ਸਤਿਗੁਰੂ ਜੀ ਮਹਾਰਾਜ ਨੇ ਆਪਣਾ ਵਿੱਚ ਬਲ ਦਿੱਤਾ ਹੈ ਸਾਨੂੰ, ਕਿਉਂਕਿ ਸਾਡੇ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਨ। ਮਹਾਰਾਜ ਨੇ ਫਿਰ ਆਪਣੀ ਸ਼ਕਤੀ ਵਿੱਚ ਰੱਖ ਕੇ ਮੂਲ ਮੰਤਰ ਤੇ ਸਾਨੂੰ ਬਖਸ਼ੀ। ਸਾਡੇ ਕਈ ਮੂਰਖ ਲੋਕ ਕਹਿੰਦੇ ਅਸੀਂ ਗੁਰਪ੍ਰਸਾਦ ਤੱਕ ਹੀ ਜਪਾਂਗੇ, ਅਸੀਂ ਤਾਂ ਨਹੀਂ ਅੱਗੋਂ ਤੱਕ ਜਪਦੇ। ਭਾਈ ਐਵੇਂ ਦੀ ਗੱਲ ਨਹੀਂ ਕਰਨੀ ਚਾਹੀਦੀ। ਗੁਰਪ੍ਰਸਾਦ ਤੱਕ ਸਤਿਗੁਰੂ ਜੀ ਨੂੰ ਮਿਲਿਆ ਹੈ, ਜੇ ਉਹ ਵੀ ਜਪ ਲੋਗੇ ਫਿਰ ਓਨੀ ਸ਼ਕਤੀ ਮਹਾਰਾਜ ਕੋਲੋਂ ਮਿਲ ਨਹੀਂ ਸਕਦੀ। ਮਹਾਰਾਜ ਦਾ ਜੋ ਬਚਨ ਹੈ ਉਹਨੂੰ ਕਮਾਇਆ ਸੁੱਖ ਪ੍ਰਾਪਤ ਹੁੰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਅੱਗੇ ਸਾਨੂੰ ਮੰਤਰ ਦਿੱਤਾ ਹੈ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਖਾਲਸਾ ਜੀ, ਇਹ ਸੰਪੂਰਨ ਮੰਤਰ ਨਾਨਕ ਹੋਸੀ ਭੀ ਤੱਕ ਜਪਣਾ। ਜਿਹੜਾ ਇਸ ਮੰਤਰ ਦਾ ਜਾਪ ਕਰਦਾ, ਸਤਿਗੁਰੂ ਕਹਿੰਦੇ ਸਾਰੇ ਰੋਗਾਂ ਦੀ ਦਵਾਈ ਹੈ ਇਹ ਮੰਤਰ। ਮੂਲ ਮੰਤਰ ਦਾ 1.25 ਲੱਖ ਜਾਪ ਰੱਖੋ, ਬਾਣੀ ਪੜ੍ਹੋ। ਮਹਾਰਾਜ ਕਹਿੰਦੇ ਚਰਨ ਰੇਣ ਬਾਂਛੈ ਨਿਤ ਨਾਨਕ ਪੁਨਹ ਪੁਨਹ ਬਲਿਹਾਰਿਆ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮਨ ਨੀਵਾਂ ਰੱਖੋ, ਸੰਗਤ ਦੀ ਧੂੜ ਜਿਹੜੀ ਹੈ ਚਰਨਾਂ ਕਮਲਾਂ ਦੀ ਉਹ ਮੱਥੇ ਨੂੰ ਲਾਉਣੀ ਕਰੋ, ਇੰਨਾ ਮਨ ਨੀਵਾਂ ਰੱਖੋ। ਕੋਈ ਬੋਲ ਦਿੰਦਾ ਹੈ ਉੱਚਾ ਨੀਵਾਂ ਸੰਗਤ ਵਿੱਚ, ਨੀਵੇਂ ਹੋ ਕੇ ਜਰ ਲਓ, ਸਤਿਗੁਰ ਦੀ ਖੁਸ਼ੀ ਪ੍ਰਾਪਤ ਹੁੰਦੀ। ਸੋ ਖਾਲਸਾ ਜੀ, ਕੁਝ ਕੁ ਪ੍ਰਸ਼ਨ ਨੇ ਸੰਗਤ ਦੇ ਜਿਨ੍ਹਾਂ ਦੇ ਜਵਾਬ ਆਪਾਂ ਦੇਣੇ ਨੇ। ਮੈਂ ਅੱਗੇ ਵੀ ਕਹਿਣਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕਿਸੇ ਦਾ ਕੋਈ ਸਵਾਲ ਹੋਵੇ ਇਸ ਚੈਨਲ ਦੇ ਉੱਤੇ ਕਮੈਂਟਾਂ ਵਿੱਚ ਤੁਸੀਂ ਕਰ ਦਿਆ ਕਰੋ, ਆਪਾਂ ਅਗਲੇ ਦਿਨ ਜ਼ਰੂਰ ਉਹਦਾ ਜਵਾਬ ਦਿਆ ਕਰਾਂਗੇ। ਸੋ ਮਹਾਰਾਜ ਦੀ ਕਿਰਪਾ ਸਦਕਾ ਜਿਹੜੇ ਪ੍ਰਸ਼ਨ ਆਏ ਨੇ ਉਹ ਇਹੀ ਹੈ ਕਿ ਇੱਕ ਭੈਣ ਹੋਣਾਂ ਨੇ ਪੁੱਛਿਆ ਕਿ ਸਾਡੇ ਘਰ ਵਿੱਚ ਦੋ ਕਮਰੇ ਨੇ, ਇੱਕ ਕਮਰੇ ਵਿੱਚ ਅਸੀਂ ਰਹਿੰਦੇ ਹਾਂ, ਇੱਕ ਵਿੱਚ ਸਾਰਾ ਸਮਾਨ ਪਿਆ, ਰੋਟੀ ਪਾਣੀ ਬਣਾਉਂਦੇ ਹਾਂ, ਤੇ ਅਸੀਂ ਜੋਤ ਜਗਾਉਣੀ ਚਾਹੁੰਦੇ ਹਾਂ, ਸਾਡਾ ਮਨ ਕਰਦਾ ਅਸੀਂ ਜੋਤ ਜਗਾਈਏ, ਤੇ ਅਸੀਂ ਉਹ ਕਮਰੇ ਵਿੱਚ ਆਉਂਦੇ ਜਾਂਦੇ ਵੀ ਹਾਂ, ਜੁੱਤੀ ਪਾ ਕੇ ਵੀ ਲੈ ਜਾਂਦੇ ਹਾਂ, ਕਿਉਂਕਿ ਕੱਚਾ ਘਰ ਹੈ, ਫਿਰ ਜੁੱਤੀ ਪਾਉਣੀ ਪੈਂਦੀ ਹੈ, ਅਸੀਂ ਜੁੱਤੀ ਵੀ ਲੈ ਜਾਂਦੇ ਹਾਂ। ਫਿਰ ਸਾਡੇ ਫਾਦਰ ਸਾਹਿਬ ਸ਼ਰਾਬ ਪੀਂਦੇ, ਉਹ ਵੀ ਕਈ ਵਾਰ ਉਸ ਕਮਰੇ 'ਚ ਚਲੇ ਜਾਂਦੇ। ਦੇਖੋ, ਮੇਰੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਹੈ, ਜੇ ਤੁਸੀਂ ਜੋਤ ਜਗਾਉਣੀ ਹੈ ਤਾਂ ਇੱਕ ਵੱਖਰਾ ਕਮਰਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋਤ ਦਾ ਪ੍ਰਭਾਵ ਵੱਖਰਾ। ਜੋਤ ਆਪਾਂ ਤਾਂ ਜਗਾਉਣੀ ਹੈ ਕਿਉਂਕਿ ਉਦੋਂ ਅਸੀਂ ਉਹਦੇ ਲਾਗੇ ਬਾਣੀ ਪੜ੍ਹਨੀ। ਜੋਤ ਲਾਗੇ ਪੜ੍ਹੀ ਹੋਈ ਬਾਣੀ, ਫਿਰ ਤੁਹਾਨੂੰ ਜੋਤ ਦੀ ਸ਼ਕਤੀ ਦਾ ਪਤਾ ਲੱਗੇਗਾ। ਜੇ ਇਕੱਲੀ ਜੋਤ ਜਗਾ ਦੋਗੇ, ਲਾਗੇ ਕੋਈ ਜਾਪ ਨਹੀਂ, ਕੋਈ ਅਭਿਆਸ ਨਹੀਂ, ਕੋਈ ਬਾਣੀ ਨਹੀਂ, ਕੋਈ ਚੰਗੀ ਪਵਿੱਤਰਤਾ ਲਾਗੇ ਨਹੀਂ, ਫਿਰ ਉਹਦਾ ਕੋਈ ਫਾਇਦਾ ਨਹੀਂ, ਕੋਈ ਲਾਹੇਵੰਦ ਨਹੀਂ। ਸੋ ਉਹਦੇ ਨਾਲੋਂ ਚੰਗਾ ਹੈ, ਜੇ ਤੁਹਾਡਾ ਮਨ ਕਰਦਾ ਜੋਤ ਜਗਾਉਣਾ, ਤੁਸੀਂ ਚਾਹੁੰਦੇ ਹੋ ਕਿ ਸਾਡੀ ਵੀ ਮਹਾਰਾਜ ਦੇ ਦਰ ਸੁਣੀ ਜਾਵੇ, ਤੇ ਭਾਈ ਫਿਰ ਤੁਸੀਂ ਸ਼ਹੀਦਾਂ ਦੇ ਅਸਥਾਨ 'ਤੇ ਜਾ ਕੇ ਉੱਥੇ ਆਪਣੇ ਕੋਲੋਂ ਘਿਓ ਲੈ ਕੇ ਜੋਤ ਵਿੱਚ ਪਾ ਦਿਓ, ਉਹ ਤੁਹਾਡੇ ਨਾਂ ਦੀ ਵੀ ਉੱਥੇ ਹੀ ਜਗੀ ਜਾਣੀ ਹੈ। ਓਨਾ ਹੀ ਪੁੰਨ ਤੁਹਾਨੂੰ ਪ੍ਰਾਪਤ ਹੋਵੇਗਾ, ਓਨੀ ਖੁਸ਼ੀ ਤੇ ਓਨੀ ਰਹਿਮਤ ਮਹਾਰਾਜ ਦੀ ਪ੍ਰਾਪਤ ਹੋਵੇਗੀ। ਫਿਰ ਤੁਸੀਂ ਐਵੇਂ ਕਰ ਲਓ, ਨਿਰਾਦਰੀ ਨਾ ਕਰੋ, ਕਿਉਂਕਿ ਦਾਰੂ ਪੀਣ ਵਾਲਾ ਬੰਦਾ ਜਿਹੜਾ ਇਹ ਚੀਜ਼ਾਂ ਤੋਂ ਦੂਰ ਹੋਣਾ ਚਾਹੀਦਾ। ਫਿਰ ਆਪਣੀ ਇਹ ਜਿਹੜਾ ਪੁੰਨ ਬਣਨ ਦੀ ਥਾਂ ਪਾਪ ਬਣ ਜਾਂਦਾ। ਸੋ ਮੇਰੀ ਬੇਨਤੀ ਹੈ, ਤੇ ਜੇ ਕੋਈ ਬੰਦਾ, ਜੇ ਮੰਨ ਲਓ ਵੀ ਤੁਸੀਂ ਜੋਤ ਜਗਾਈ, ਫਿਰ ਉਹ ਇੱਕ ਬੇਨਤੀ ਹੋਰ ਨਾਲ ਕਰ ਦੇਵਾਂ, ਪਰ ਉਹਦੀ ਫਿਰ ਓਨੀ ਪਵਿੱਤਰਤਾ ਨਹੀਂ ਰਹਿੰਦੀ, ਉਹਦਾ ਕੋਈ ਇੰਨਾ ਫਲ ਪ੍ਰਾਪਤ ਨਹੀਂ ਹੁੰਦਾ। ਉਹ ਐਵੇਂ ਹੋ ਸਕਦਾ ਕਿ ਅੰਮ੍ਰਿਤ ਵੇਲੇ ਤੁਸੀਂ ਜਦੋਂ ਉੱਠਦੇ ਹੋ, ਉਸ ਵੇਲੇ ਉਸ ਕਮਰੇ ਦੀ ਸਫਾਈ ਕਰਕੇ ਜੋਤ ਜਗਾ ਲਓ। ਜਿੰਨਾ ਚਿਰ ਜੋਤ ਜਗਦੀ ਹੈ, ਉਨਾ ਚਿਰ ਉਸ ਕਮਰੇ ਵਿੱਚ ਕੋਈ ਨਾ ਜਾਵੇ। ਫਿਰ ਦਿਨ ਵਿੱਚ ਭਾਵੇਂ ਚਲਾ ਜਾਵੇ, ਪਰ ਮੈਂ ਉਹ ਪਹਿਲਾਂ ਵੀ ਇਹ ਗੱਲ ਕਹੀ ਕਿ ਇੰਨਾ ਫਲ ਪ੍ਰਾਪਤ ਨਹੀਂ ਹੋਵੇਗਾ, ਕਿਉਂਕਿ ਜਿੱਥੇ ਜੋਤ ਜਗਦੀ ਹੁੰਦੀ ਹੈ, ਉਹਦੀ ਵਾਯੂ ਜਿਹੜੀ ਸਾਫ਼ ਹੋ ਜਾਂਦੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਉੱਥੇ ਫਿਰ ਜਿੱਥੇ ਬਾਣੀ ਪੜ੍ਹਦੇ ਹੋਈਏ, ਉਸ ਜਗ੍ਹਾ 'ਤੇ ਵੈਸੇ ਵੀ ਚਰਨ ਦੇ ਵਿੱਚ ਜੁੱਤੀ ਪਾ ਕੇ ਨਹੀਂ ਜਾਈਦਾ। ਕਈ ਪਰਿਵਾਰ ਜਿਹੜੇ ਨੇ ਘਰਾਂ ਵਿੱਚ ਬਾਣੀ ਪੜ੍ਹਦੇ ਨੇ ਨਾ, ਜਿਸ ਪਾਸੇ ਘਰ ਵਿੱਚ ਕਈ ਵਾਰ ਇਹੋ ਜਿਹਾ ਇਹ ਇੱਦਾਂ ਤੁਸੀਂ ਕਰ ਸਕਦੇ। ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਰ ਸਕਦਾ ਕਿ ਜਿਵੇਂ ਮੰਨ ਲਓ ਇੱਕ ਕਮਰਾ ਹੈ ਤੁਹਾਡਾ, ਉਹਦੀ ਇੱਕ ਨੁੱਕਰ ਵਿੱਚ ਤੁਸੀਂ ਪੋਥੀਆਂ ਰੱਖੀਆਂ ਤੇ ਇੱਕ ਨੁੱਕਰ ਵਿੱਚ ਜੋਤ ਜਗਾਉਂਦੇ ਹੋ, ਫਿਰ ਉੱਥੇ ਤੁਸੀਂ ਇੰਨਾ ਧਾਰਨ ਕਰ ਲਓ ਕਿ ਇੰਨੀ ਜਗ੍ਹਾ ਲੀਕ ਦੇ ਅੰਦਰ ਕੋਈ ਬੰਦਾ ਹੋਰ ਨਾ ਜਾਵੇ ਜੁੱਤੀ ਲੈ ਕੇ। ਵੈਸੇ ਤੇ ਸਾਰੇ ਕਮਰੇ 'ਚ ਨਹੀਂ ਜਾਣਾ ਚਾਹੀਦਾ, ਪਰ ਜੇ ਮਜਬੂਰੀ ਆ, ਸਤਿਗੁਰੂ ਜੀ ਅੱਗੇ ਅਰਦਾਸ ਕਰਕੇ ਤੁਸੀਂ ਕਰ ਸਕਦੇ, ਨਹੀਂ ਤੇ ਰਸਤਾ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਸ਼ਹੀਦਾਂ ਸਾਹਿਬ ਚਲੇ ਜਾਓ ਜਾਂ ਕਿਸੇ ਹੋਰ ਸਥਾਨ 'ਤੇ ਜੋਤ ਵਿੱਚ ਘਿਓ ਪਾ ਦਿਓ, ਉਹ ਤੁਹਾਡੇ ਨਾਂ ਦੀ ਪ੍ਰਵਾਨ ਹੋਈ ਜਾਣੀ। ਸਤਿਗੁਰੂ ਜੀ ਅੱਗੇ ਅਰਦਾਸ ਕਰੋ। ਔਰ ਦੂਸਰੀ ਗੱਲ ਵੀ ਜੋਤ ਕਦੋਂ ਲਾਉਣੀ ਚਾਹੀਦੀ? ਕਈ ਪੁੱਛਦੇ ਕਦੋਂ ਲਾਈਏ, ਸਵੇਰੇ ਲਾਈਏ ਕਿ ਸ਼ਾਮ ਲਾਈਏ? ਦੇਖੋ ਭਾਈ, ਜਿਸ ਵੇਲੇ ਤੁਸੀਂ ਬਾਣੀ ਦਾ ਜਾਪ ਕਰਨਾ ਉਸ ਵੇਲੇ ਲਾਓ। ਅੰਮ੍ਰਿਤ ਵੇਲੇ ਤੁਸੀਂ ਬਾਣੀ ਦਾ ਜਾਪ ਕਰਨਾ, ਇਸ਼ਨਾਨ ਪਾਨ ਕਰਕੇ ਜੋਤ ਵਾਲੇ ਕਮਰੇ 'ਚ ਜਾ ਕੇ ਜਿੱਥੇ ਪਾਠ ਕਰਦੇ ਹੋ, ਜੋਤ ਲਾ ਕੇ ਕੋਲ ਬਹਿ ਕੇ ਜਾਪ ਕਰੋ, ਕੋਲ ਬਹਿ ਕੇ ਮੂਲ ਮੰਤਰ ਦਾ ਅਭਿਆਸ ਕਰੋ, ਬਾਣੀ ਦਾ ਜਾਪ ਕਰੋ, ਫਿਰ ਉਹ ਸਤਿਗੁਰੂ ਜੀ ਦੀ ਕਿਰਪਾ ਉੱਥੇ ਵਰਤਦੀ ਹੈ, ਉਹਦਾ ਮਾਹੌਲ ਜਿਹੜਾ ਸ਼ੁੱਧ ਹੋ ਜਾਂਦਾ, ਮਨ ਵਿੱਚ ਟਿਕਾਓ ਆ ਜਾਂਦਾ। ਤੇ ਜੇ ਤੁਸੀਂ ਸ਼ਾਮ ਨੂੰ ਵੀ ਲਾ ਸਕਦੇ ਹੋ ਤਾਂ ਚੜ੍ਹਦੀ ਕਲਾ। ਜਿਹੜੇ ਕਈ ਕਹਿੰਦੇ ਨੇ ਅਸੀਂ ਅਖੰਡ ਜੋਤ ਲਗਾਉਂਦੇ ਹਾਂ, ਅਖੰਡ ਜੋਤ ਦਾ ਮਤਲਬ ਪਤਾ ਕੀ ਹੁੰਦਾ ਖਾਲਸਾ ਜੀ? ਅਖੰਡ ਜੋਤ ਦਾ ਮਤਲਬ ਹੁੰਦਾ ਵੀ ਇੱਕ ਸੈਕਿੰਡ ਵਾਸਤੇ ਵੀ ਜੋਤ ਬੰਦ ਨਾ ਹੋਵੇ, ਉਹਨੂੰ ਅਖੰਡ ਜੋਤ ਕਹਿੰਦੇ ਆ।
ਤੇ ਕਈ ਜਿਹੜੇ ਉਹ ਪੁੱਛਦੇ ਆ ਵੀ ਅਸੀਂ ਸਵੇਰੇ ਸ਼ਾਮ ਲਾਉਂਦੇ ਆ, ਉਹ ਅਖੰਡ ਜੋਤ ਉਹਨੂੰ ਕਹੀ ਜਾਂਦੇ, ਇੱਦਾਂ ਨਹੀਂ। ਔਰ ਤੀਸਰੀ ਬੇਨਤੀ ਜਿਹੜੀ ਹੈ ਵੀ ਕਈ ਕਹਿੰਦੇ ਨੇ ਕਿ ਸਾਡੀ ਜੋਤ ਦੀ ਜਿਹੜੀ ਬੱਤੀ ਆ, ਛੇਤੀ ਜਲ ਜਾਂਦੀ ਹੈ, ਛੇਤੀ ਖਤਮ ਹੋ ਜਾਂਦੀ ਆ, ਵੀ ਉਹਦੇ ਬਾਰੇ ਸਾਨੂੰ ਦੱਸੋ। ਖਾਲਸਾ ਜੀ, ਜੇ ਬੱਤੀ ਛੇਤੀ ਜਲਦੀ ਹੈ ਤੇ ਤੁਸੀਂ ਕੀ ਲੈਣਾ, ਬਾਜ਼ਾਰ ਵਿੱਚੋਂ ਮਿਲ ਜਾਣੀ ਹੈ ਮੌਲੀ, ਜਿਹੜੀ ਲੋਕ ਆਪਣੇ ਗੁੱਟ ਨਾਲ ਕਈ ਬੰਨ੍ਹ ਲੈਂਦੇ ਨੇ ਹਿੰਦੂ ਪਰਿਵਾਰ, ਉਹ ਮੌਲੀ ਲੈ ਕੇ ਨਾਲ ਕਾਟਨ ਲੈ ਲੈਣਾ, ਮੌਲੀ ਦੇ ਆਸੇ-ਪਾਸੇ ਕਾਟਨ ਜਿਹੜਾ ਲਪੇਟ ਦੇਣਾ, ਮੌਲੀ ਸੈਂਟਰ 'ਚ ਰੱਖਣੀ ਹੈ। ਉਹ ਮੌਲੀ ਕੱਟ ਕੇ ਓਨੀ ਕੁ ਬੱਤੀ ਬਣਾ ਲਓ ਜਿੰਨੀ ਕੁ ਤੁਸੀਂ ਵੱਟੀ ਬਣਾਉਂਦੇ ਹੋ, ਓਨੀ ਕੁ ਬਣਾ ਕੇ ਵਿੱਚ ਮੌਲੀ ਰੱਖ ਕੇ ਤੇ ਉਹਨੂੰ ਆਸੇ-ਪਾਸਿਓਂ ਕਾਟਨ ਨਾਲ ਕਰਕੇ ਫਿਰ ਜੋਤ ਜਗਾਓ। ਉਹ ਮੌਲੀ ਜਿਹੜੀ ਨਾ ਤਾਂ ਛੇਤੀ ਜਲੇਗੀ, ਨਾ ਵੱਟੀ ਤੁਹਾਡੀ ਖਰਾਬ ਹੋਵੇਗੀ, ਉਹ ਮੌਲੀ ਕਰਕੇ ਲੰਮੀ ਵੱਟੀ ਜਗਦੀ ਆ। ਸੋ ਉਹ ਤੁਸੀਂ ਕਰ ਸਕਦੇ। ਔਰ ਫਿਰ ਕਈਆਂ ਦਾ ਸਵਾਲ ਹੁੰਦਾ ਕਿ ਸਾਡੇ ਘਰੇ ਸਮਾਨ ਜਿਹੜਾ ਜੋਤ ਦਾ, ਜਿੱਦਾਂ ਵੱਟੀਆਂ ਪੁਰਾਣੀਆਂ ਪਈਆਂ, ਉਹਨਾਂ ਦਾ ਕੀ ਕਰੀਏ? ਉਹਨਾਂ ਦਾ ਸੰਸਕਾਰ ਕਰ ਦਿਓ। ਜਿਹੜੀ ਰਾਖ ਹੁੰਦੀ ਹੈ ਜਾਂ ਜਿਹੜੀ ਤੁਸੀਂ ਧੂਫ ਲਾਉਂਦੇ ਹੋ ਉਹ ਵੀ ਰਾਖ ਹੁੰਦੀ ਹੈ, ਜਾਂ ਕਿਸੇ ਪ੍ਰਕਾਰ ਹੋਰ ਵੀ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਪੁਰਾਣੀਆਂ ਬਿਰਧ ਹੋ ਚੁੱਕੀਆਂ ਤਸਵੀਰਾਂ ਨੇ ਜਿਹੜੀਆਂ, ਉਹਨਾਂ ਨੂੰ ਚੰਗੀ ਜਗ੍ਹਾ 'ਤੇ ਰੱਖ ਕੇ ਸੰਸਕਾਰ ਕਰਕੇ ਫਿਰ ਉਹ ਜਿਹੜੀ ਰਾਖ ਹੁੰਦੀ ਉਹਨੂੰ ਜਲ ਪ੍ਰਵਾਹ ਕਰ ਦਿਓ। ਸੋ ਇਸੇ ਪ੍ਰਕਾਰ ਤੇ ਕਈ ਖਾਲਸਾ ਜੀ ਕਹਿੰਦੇ ਆ ਕਿ ਸਾਡੇ ਕੋਲੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਤੇ ਅਸੀਂ ਫਿਰ ਮਨੇਰੇ ਸਵੇਰੇ 8 ਕੁ ਵਜੇ ਜੋਤ ਲਾ ਲਿਆ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਹੁਕਮ ਕੀਤਾ ਹੈ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਜਾਗਣਾ, ਨਾਮ ਜਪਣਾ, ਅਭਿਆਸ ਕਰਨਾ ਤੇ ਉਹਦੇ ਵਿੱਚ ਬਰਕਤ ਹੈ। ਦਿਨ ਵੇਲੇ ਵੀ ਜਪ ਸਕਦੇ ਆ, ਕੋਈ ਐਸੀ ਗੱਲ ਨਹੀਂ ਹੈ, ਪਰ ਜੋਤ ਅੰਮ੍ਰਿਤ ਵੇਲੇ ਲੱਗੇ, ਉਦੋਂ ਲਾਗੇ ਬਾਣੀ ਦਾ ਜਾਪ ਹੋਵੇ, ਦੇਖੋ ਘਰ ਵਿੱਚ ਕਿਵੇਂ ਬਰਕਤਾਂ ਆਉਂਦੀਆਂ। ਜੇ ਭਾਈ ਉਦਮ ਨਹੀਂ ਕਰੋਗੇ, ਹੁਣ ਮੰਨ ਲਓ ਤੁਸੀਂ ਕਿਸੇ ਕੰਮ ਲੱਗੇ ਹੋ, ਕਿਸੇ ਕੰਪਨੀ ਵਿੱਚ ਕੰਮ ਲੱਗੇ ਹੋ, ਉਹਨਾਂ ਨੇ ਟਾਈਮ ਰੱਖਿਆ 7 ਵਜੇ ਆਉਣ ਦਾ, ਤੇ ਭਾਈ ਉੱਥੇ ਬੰਦਾ 7:30 ਕਿੱਦਾਂ ਪਹੁੰਚ ਸਕਦਾ? 6:30 ਲੋਕੀ ਪਹੁੰਚ ਜਾਂਦੇ ਨੇ ਵੀ ਭਾਈ ਕੰਮ ਤੋਂ ਕੱਢ ਜਾਣਗੇ, ਡਰ ਹੈ ਨਾ ਉੱਥੋਂ ਦਾ। ਪਰ ਸਤਿਗੁਰ ਦੀ ਬਾਣੀ ਪੜ੍ਹਨੀ ਹੋਵੇ ਤੇ ਭਾਈ ਸਾਹਿਬ ਅਸੀਂ ਸਵੇਰੇ ਉੱਠ ਨਹੀਂ ਸਕਦੇ, ਅਸੀਂ 8 ਵਜੇ ਉੱਠ ਜਾਈਏ, 9 ਵਜੇ ਉੱਠ ਜਾਈਏ, 10 ਵਜੇ ਉੱਠ ਜਾਈਏ, ਕਿਉਂਕਿ ਸਤਿਗੁਰ ਦਾ ਭੈ ਹੀ ਹੈ ਨਹੀਂ, ਸਤਿਗੁਰ ਦਾ ਕੋਈ ਡਰ ਹੀ ਹੈ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਤੇ ਆਪਣੇ ਹੀ ਆ, ਉਹਦੀ ਕਿਹੜੀ ਗੱਲ ਆ, ਬਾਣੀ ਪੜ੍ਹਨੀ ਦੀ ਕਿਹੜੀ ਗੱਲ ਆ, ਜਦੋਂ ਮਰਜ਼ੀ ਪੜ੍ਹ ਲਾਂਗੇ। ਐਵੇਂ ਨਹੀਂ ਚੱਲਦਾ, ਕੋਈ ਨਾ ਕੋਈ ਰਹਿਤ ਮਰਿਆਦਾ ਵੀ ਮਹਾਰਾਜ ਦੀ ਹੁੰਦੀ ਹੈ, ਕੋਈ ਰਸਤਾ ਹੁੰਦਾ ਜਿਹਨੂੰ ਅਪਣਾਉਣਾ ਪੈਂਦਾ ਖਾਲਸਾ ਜੀ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭਾਈ ਅੰਮ੍ਰਿਤ ਵੇਲੇ ਜਾਗੋ, ਨਾਮ ਜਪੋ, ਅਭਿਆਸ ਕਰੋ, ਸਤਿਗੁਰ ਦੀ ਕਿਰਪਾ ਵਰਤੇਗੀ। ਸੇ ਖਾਲਸਾ ਜੀ, ਫਿਰ ਕਈਆਂ ਨੂੰ ਹੁੰਦਾ ਕਿ ਜਿਹੜੀ ਅਸੀਂ ਜੋਤ ਹੈ, ਪਤਾ ਨਹੀਂ ਵਾਹਿਗੁਰੂ ਜੀ ਕਿਹਨੇ ਉਹਨਾਂ ਨੂੰ ਕਿਹਾ ਕਿ ਜਿਹੜੀ ਸਾਡੀ ਜੋਤ ਆ ਉਹਨੂੰ ਇਹ ਸਾਫ਼ ਨਹੀਂ ਕਰਨਾ ਚਾਹੀਦਾ, ਉਹਨਾਂ ਬਰਕਤ ਚਲ ਜਾਂਦੀ। ਕਿਵੇਂ ਦੇ ਲੋਕ ਨੇ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਵੀ ਸਤਿਗੁਰੂ ਜੀ ਦੇ ਦਰ ਦੀ ਕੋਈ ਵੀ ਚੀਜ਼, ਆਪਾਂ ਮਹਾਰਾਜ ਦੇ ਦਰ ਦੇ ਉੱਤੇ ਕਿੱਦਾਂ ਸਾਫ਼ ਸਫਾਈ ਕਰਦੇ ਹਾਂ। ਅੰਮ੍ਰਿਤ ਵੇਲੇ ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਕਰੋ ਜਦੋਂ ਧੁਆਈ ਹੁੰਦੀ ਹੈ। ਭਾਈ ਜੋਤ ਨੂੰ ਸਾਫ਼ ਕਰੋ। ਜੇ ਅੱਜ ਜਗਾ ਲਈ, ਹੁਣ ਦੁਪਹਿਰ ਨੂੰ, ਸਵੇਰੇ ਤੁਸੀਂ ਜਗਾਈ, ਸ਼ਾਮ ਨੂੰ ਜਗਾਈ, ਦੁਪਹਿਰ ਵੇਲੇ ਉਹਦੀ ਸਾਫ਼ ਸਫਾਈ ਕਰੋ ਸਾਰੀ। ਜਦੋਂ ਤੁਹਾਨੂੰ ਲੱਗਦਾ ਕਿ ਜੋਤ ਗੰਦੀ ਹੋ ਚੁੱਕੀ ਹੈ, ਜਿਹੜੇ ਥਾਲ 'ਚ ਰੱਖੀ ਉੱਥੇ ਵੀ ਘਿਓ ਹੋ ਗਿਆ, ਗੰਦੀ ਹੋ ਗਈ ਹੈ, ਤੇ ਉਹਨੂੰ ਭਾਈ ਸਾਫ਼ ਕਰੋ ਚੰਗੀ ਤਰ੍ਹਾਂ, ਸੋਹਣਾ ਚਮਕਾਵੋ। ਚਮਕਾ ਕੇ ਬੇਸ਼ੱਕ ਬੱਤੀ ਨਵੀਂ ਲਾਉਣੀ ਪੈ ਜੇ, ਲਾਵੋ, ਉਹਨੂੰ ਸਾਫ਼ ਸੁਥਰੀ ਰੱਖੋ, ਫਿਰ ਗੁਰੂ ਸਾਹਿਬ ਦੀ ਕਿਰਪਾ ਹੈ। ਐਵੇਂ ਕਿਸੇ ਪਿੱਛੇ ਲੱਗ ਕੇ, ਪਤਾ ਨਹੀਂ ਮੈਨੂੰ ਕਿਹਨੇ ਦੱਸਿਆ ਸੀ ਵੀ ਭਾਈ ਸਾਹਿਬ ਜੀ ਕਿਸੇ ਬੀਬੀ ਨੇ ਨਾ YouTube 'ਤੇ ਦੱਸਿਆ ਸਾਨੂੰ ਕਿ ਜੇ ਤੁਸੀਂ ਜੋਤ ਦੀ ਸਫਾਈ ਕਰ ਲਈ ਤਾਂ ਬਰਕਤ ਚਲੇ ਜਾਣੀ।
ਹੱਦ ਵਾਲੀ ਗੱਲ ਹੈ, ਅਸੀਂ ਧੰਨ ਗੁਰੂ ਨਾਨਕ ਸਾਹਿਬ ਦੇ ਪੁੱਤਰ ਹਾਂ ਤੇ ਵਹਿਮਾਂ ਭਰਮਾਂ ਤੋਂ ਸਤਿਗੁਰੂ ਜੀ ਨੇ ਸਾਨੂੰ ਬਹੁਤ ਦੂਰ ਰੱਖਿਆ। ਇਹੋ ਜਿਹੇ ਵਹਿਮ ਭਰਮ ਕਰਾਂਗੇ ਤੇ ਫਿਰ ਕਿਹੜੀਆਂ ਬਰਕਤਾਂ ਖਾਲਸਾ ਜੀ? ਜਦੋਂ ਭਰਮ ਮਨ ਵਿੱਚ ਆ ਗਿਆ, ਬਰਕਤਾਂ ਤੇ ਉਦੋਂ ਹੀ ਉੱਡ ਜਾਣੀਆਂ, ਸਫਾਈ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਅੱਗੇ ਬੇਨਤੀ ਹੈ ਕਿ ਜਿਹੜੇ ਕਈ ਵੀਰ ਇਹੋ ਹੀ ਗੱਲ ਕਹੀ ਜਾਂਦੇ ਆ ਕਿ ਜੋਤ ਉੱਤੇ ਫੁੱਲ ਬਣਦਾ, ਉਹਦਾ ਕੀ ਕਰੀਏ? ਭਾਈ, ਫੁੱਲ ਤੁਹਾਡੇ ਹਿਰਦੇ ਵਿੱਚ ਬਣਨਾ ਚਾਹੀਦਾ। ਜੋਤ ਦੀ ਗੱਲ ਦਾ, ਜੋਤ ਵੱਲ ਧਿਆਨ ਨਾ ਦਿਓ, ਫੁੱਲ ਮਹਾਰਾਜ ਦੇ ਨਾਮ ਦਾ ਤੁਹਾਡੇ ਹਿਰਦੇ ਵਿੱਚ ਬਣੇ, ਤੁਹਾਡੇ ਮਨ ਵਿੱਚ ਬਣੇ, ਤੁਹਾਡੀ ਸੁਰਤੀ ਬਿਰਤੀ ਵਿੱਚ ਬਣੇ, ਫਿਰ ਨਜ਼ਾਰਾ ਹੈ। ਬਾਹਰ ਤਾਂ ਸੰਸਾਰ ਵਿੱਚ ਥੋੜ੍ਹੇ ਫੁੱਲ ਨੇ, ਜਿੱਥੇ ਮਰਜ਼ੀ ਨਜ਼ਰ ਮਾਰ ਕੇ ਵੇਖੋ, ਮਹਾਰਾਜ ਨੇ ਸਭ ਥਾਂ ਜਿਹੜਾ ਸੁਨਹਿਰਾ ਰੰਗ ਹੀ ਬਖੇਰਿਆ ਹੋਇਆ। ਸੋ ਭਾਈ, ਜੋਤ ਜਿਹੜੀ ਹੈ ਉਹ ਤੁਹਾਡੇ ਜਾਪ ਨਾਲ ਕੰਮ ਕਰਦੀ ਹੈ। ਜਿੱਦਾਂ ਜਿੱਦਾਂ ਤੁਸੀਂ ਵੱਧ ਜਾਪ ਕਰੋਗੇ, ਅਭਿਆਸ ਕਰੋਗੇ, ਉਵੇਂ ਉਵੇਂ ਉਹਦੀ ਖੇਡ ਵਧੇਗੀ, ਉਵੇਂ ਉਵੇਂ ਉਹਦਾ ਪ੍ਰਤਾਪ ਵਧੇਗਾ। ਸੋ ਬਾਕੀ ਐਵੇਂ ਲੋਕਾਂ ਪਿੱਛੇ ਲੱਗ ਕੇ ਤੇ ਇਹੋ ਜਿਹੀਆਂ ਗੱਲਾਂ ਵਿੱਚ ਨਾ ਫਸੋ। ਮੇਰੀ ਇੱਕੋ ਇੱਕ ਬੇਨਤੀ ਹੈ ਖਾਲਸਾ ਜੀ, ਜਪਜੀ ਸਾਹਿਬ ਦਾ ਪਾਠ ਕੋਈ ਇੱਕ ਨਹੀਂ ਕਰਦਾ ਤੇ ਕਹਿਣਗੇ ਬਾਬਾ ਜੀ ਸਾਡੇ ਘਰੇ ਨਾ ਜੋਤ ਦਾ ਫੁੱਲ ਬਣ ਗਿਆ। ਉਹ ਬਾਣੀ ਭਾਈ ਪੜ੍ਹੋ, ਬਾਣੀ ਦਾ ਜਾਪ ਕਰੋ ਜਿੰਨਾ ਕਰ ਸਕਦੇ ਹੋ ਗੁਰਮੁਖੋ। ਮੈਂ ਕਈ ਅਭਿਆਸੀਆਂ ਨੂੰ ਮਿਲਦਾ ਤੇ ਕਈ ਅਭਿਆਸੀ ਕਹਿੰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਉਦੋਂ ਵਰਤਦੀ ਹੈ, ਜੋਤ ਦਾ ਪ੍ਰਤਾਪ ਉਦੋਂ ਵਰਤਦਾ ਜਿਸ ਵੇਲੇ ਬਹੁਤ ਅਭਿਆਸ ਹੋ ਜਾਵੇ, ਜਿਸ ਵੇਲੇ ਬਾਣੀ ਦਾ ਜਾਪ ਬਹੁਤ ਹੋ ਜਾਵੇ, ਕੋਈ ਅਭਿਆਸੀ ਬਣ ਜਾਵੇ, ਨਾਗਾ ਨਾ ਪਾਵੇ, ਮਹਾਰਾਜ ਦੀ ਕਿਰਪਾ ਨਾਲ 2-3 ਮਹੀਨੇ ਲਗਾਤਾਰ ਇੱਕ ਨਾਗਾ ਨਾ ਹੋਵੇ ਤੇ ਨਾਗਾ ਕਦੀ ਪੈਣ ਵੀ ਨਾ ਦਵੇ, ਉਹਨਾਂ ਦੇ ਘਰ ਜੋਤਾਂ ਦੀਆਂ ਖੇਡਾਂ ਫਿਰ ਕਰਾਮਾਤਾਂ ਵੇਖਣ ਨੂੰ ਮਿਲਦੀਆਂ ਕਿ ਮੁਖੋਂ ਬਚਨ ਕਰਦੇ ਨੇ, ਨਾਲ ਹੀ ਸੱਤ ਹੋ ਜਾਂਦਾ, ਮਨ ਵਿੱਚ ਸੋਚਦੇ ਨੇ, ਨਾਲ ਹੀ ਚੀਜ਼ ਆ ਜਾਂਦੀ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਦੁੱਖਾਂ ਨੂੰ ਕੱਟਣ ਵਾਲੇ, ਹਰ ਥਾਂ ਸਹਾਈ ਹੋਣ ਵਾਲੇ। ਸੋ ਮਹਾਰਾਜ ਦਾ ਭਾਈ ਨਾਮ ਜਪੀਏ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ, ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਸੋ ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਮਹਾਰਾਜ ਸਦਾ ਸਹਾਈ ਨੇ, ਉਹਨੇ ਨਾਲ ਪ੍ਰੇਮ ਕਰੀਏ, ਪਿਆਰ ਬਣ ਆਵੇ ਵਾਹਿਗੁਰੂ ਜੀ ਨਾਲ ਸਾਡਾ। ਇਹੀ ਅਰਦਾਸਾਂ ਕਰੋ, ਇਹੀ ਭਾਈ ਮਹਾਰਾਜ ਅੱਗੇ ਨਿਵ ਕੇ ਬੋਲੋ ਕਿ ਸਤਿਗੁਰੂ ਜੀ ਤੁਸੀਂ ਸਾਡੇ ਮਦਦਗਾਰ ਹੋ, ਤੁਹਾਡੇ ਤੋਂ ਬਿਨਾਂ ਕੋਈ ਸਹਾਈ ਹੋਣ ਵਾਲਾ ਨਹੀਂ। ਕਿਰਪਾ ਕਰੋ ਮਹਾਰਾਜ ਜੀ, ਦੁੱਖਾਂ ਦੇ ਜਿਹੜੇ ਝੰਡੇ ਗੱਡੇ ਹੋਏ ਹਿਰਦੇ ਵਿੱਚ ਦੁੱਖ ਹੀ ਦੁੱਖ ਨੇ, ਉਹਨਾਂ ਝੰਡਿਆਂ ਨੂੰ ਪੁੱਟ ਸਿੱਟੋ। ਮਹਾਰਾਜ ਕਿਰਪਾ ਕਰਕੇ, ਤਰਸ ਕਰਕੇ ਤੇ ਸਾਨੂੰ ਸੁੱਖ ਬਖਸ਼ੋ, ਨਾਮ ਬਖਸ਼ੋ, ਨਾਮ ਦੀ ਕਮਾਈ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ। ਫਿਰ ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ, ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਫਿਰ ਮਹਾਰਾਜ ਦੁੱਖਾਂ ਤੋਂ ਭਾਈ ਹੱਥ ਦੇ ਕੇ ਬਚਾ ਲੈਂਦੇ। ਤੇ ਜਿਹੜਾ ਕੋਈ ਸਤਿਗੁਰੂ ਜੀ ਦੀ ਸੇਵਾ, ਸੇਵਕਾਂ ਦੀ ਜਾਂ ਸਤਿਗੁਰ ਦੀ ਨਿੰਦਿਆ ਕਰਨ ਵਾਲਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਮੁਖ ਕਾਲੇ ਕਰਕੇ ਆਪਣੇ ਸੇਵਕਾਂ ਦੀ ਸਦਾ ਹੀ ਰੱਖਿਆ ਕਰਦਾ ਹੈ। ਸੋ ਮਹਾਰਾਜ ਦੇ ਸੇਵਕ ਬਣੀਏ, ਸਤਿਗੁਰ ਦੇ ਨਿੰਦਕ ਨਾ ਬਣੀਏ, ਕਿਉਂਕਿ ਸਾਰੇ ਦੁੱਖਾਂ ਦੀ ਜਿਹੜੀ ਦਾਰੂ ਹੈ ਨਾਮ ਦੀ ਕਮਾਈ, ਜਿਹੜਾ ਦਾਰੂ ਹੈ ਦੁੱਖਾਂ ਦਾ, ਜਾਂ ਜਿਹੜੇ ਸਾਰੇ ਦੁੱਖਾਂ ਦੀ ਦਵਾਈ ਆ ਸਤਿਗੁਰ ਦਾ ਨਾਮ ਹੈ। ਔਖਦ ਤੇਰੋ ਨਾਮ ਦਿਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੇ ਪ੍ਰਤਪਾਲ। ਉਹ ਸਾਰੀਆਂ ਦਵਾਈਆਂ ਦੀ ਸਿਰਮੌਰ ਦਵਾਈ ਵਾਹਿਗੁਰੂ ਦਾ ਨਾਮ ਹੈ। ਸਾਰੇ ਰੋਗਾਂ ਦੀ ਦਵਾਈ ਵਾਹਿਗੁਰੂ ਦਾ ਨਾਮ ਹੈ। ਉਹ ਭਾਈ ਸਾਰਿਆਂ ਨੂੰ ਪਾਲਣ ਵਾਲਾ ਹੈ, ਸਭ ਦੀ ਪਾਲਣਾ ਕਰਨ ਵਾਲਾ ਵਾਹਿਗੁਰੂ ਹੈ, ਸਦਾ ਦਿਆਲੂ ਹੈ। ਉਹਦੇ ਚਰਨਾਂ ਕਮਲਾਂ ਨਾਲ ਲੱਗੇ ਰਹੀਏ, ਕਿਉਂਕਿ ਉਹਦੇ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਬਾਂਹ ਫੜਨ ਵਾਲਾ ਨਹੀਂ। ਹਾ ਹਾ ਪ੍ਰਭ ਰਾਖ ਲੇਹੋ, ਹਮ ਤੇ ਕਛੂ ਨਾ ਹੋਏ, ਮੇਰੇ ਸੁਆਮੀ ਕਰ ਕਿਰਪਾ ਆਪਣਾ ਨਾਮ ਦੇਹੋ। ਸੋ ਉਹਦੇ ਮਹਾਰਾਜ ਦੇ ਕੋਲੋਂ ਨਾਮ ਮੰਗੀਏ, ਉਹਦੇ ਤੋਂ ਬਿਨਾਂ ਕੋਈ ਰੱਖਣ ਵਾਲਾ ਨਹੀਂ। ਸੋ ਸਦਾ ਹੀ ਮਹਾਰਾਜ ਦੇ ਗੁਣ ਗਾਈਏ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।